ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਭੈਣ ਭਰਾ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਮਿਲ ਸਕੇ। ਪਹੁੰਚ ਚੁੱਕੇ ਹਾਂ ਪਿੰਡ ਰਤੋਕੇ ਤੇ ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਨੂੰ ਪੱਟੀ। ਇੱਕ ਘਰੇਲੂ ਘਰ ਦੇ ਵਿੱਚੋਂ ਵੀਡੀਓ ਬਾਈ ਗੁਰਪ੍ਰੀਤ ਸਿੰਘ ਦੇ ਘਰ ਤੋਂ ਕਵਰ ਕਰ ਰਹੇ ਹਾਂ। ਤੀਜਾ ਕੁ ਸੂਆ ਜਿਹੜੀ ਵੈੜ ਦੱਸ ਰਹੇ ਸੂਣਾ ਹੈ ਤੇ ਐਰਕੀ ਥੋੜੀ ਜਿਹੀ ਲਿੱਸੀ ਰਹਿ ਗਈ ਆ। ਬਾਕੀ ਸਾਰੀ ਡਿਟੇਲ ਲੈ ਕੇ ਦਿੰਨੇ, ਆਪਣੀ ਨਰਖ ਪਰਖ ਕਰਕੇ ਚੋ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਫਰਜ਼ ਬਣਦਾ ਤਾਂ ਪੈਸੇ ਲਾਉਣੇ ਹੁੰਦੇ ਆ, ਸਾਡਾ ਕੰਮ ਹੈ ਵੀਡੀਓ ਨੂੰ ਕਵਰ ਕਰਨਾ। ਠੀਕ ਹੈ ਜੀ, ਆਓ ਲਈਏ ਵਧੇਰੇ ਜਾਣਕਾਰੀ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ, ਕੀ ਨਾਮ ਹੈ?
ਵੀਰ ਜੀ ਗੋਰਾ ਜੀ।
ਠੀਕ ਆ, ਤੇ ਕਿੰਨਵਾਂ ਸੂਆ ਵੀਰ ਜੀ ਨੇ ਸੂਣਾ?
ਵੀਰ ਜੀ ਇਹ ਤੀਜਾ ਸੂਆ ਸੂਣਾ ਆਪਣੇ ਕੋਲ।
ਠੀਕ ਆ, ਤੇ ਮੋਬਾਈਲ ਨੰਬਰ ਕਿੰਨਾ?
ਹਾਂਜੀ। ਬਿਆਸੀ ਛੇ ਬਤਾਲੀ ਤੇ ਅਠਾਸੀ ਤਿੰਨ ਛਿਆਹਠ ਹੈ ਜੀ।
ਪਿੰਡ ਰਤੋਕੇ ਤੇ ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ। ਹਾਂਜੀ ਹਾਂਜੀ।
ਠੀਕ ਆ, ਤੀਜਾ ਸੂਆ ਤੇ ਕਿੰਨਾ ਕੁ ਦੁੱਧ ਦਾ ਰਿਕਾਰਡ ਰਿਹਾ ਵੀਰ ਪਿਛਲੇ ਸੂਏ?
ਵੀਰ ਜੀ ਪਿਛਲੇ ਸੂਇਆਂ ਦੇ ਵੀਹ ਲੀਟਰ ਦਾ ਰਿਕਾਰਡ, ਪਰ ਐਤਕੀ ਥੋੜੀ ਲਿੱਸੀ ਆ, ਉਮੀਦ ਨਹੀਂ ਕਰਦੇ ਸੋਲਾਂ ਸਤਾਰਾਂ ਪੰਦਰਾਂ ਇੱਥੇ ਕਿ ਤਾਂ ਪੱਕਾ ਪਿਆ ਹੀ ਜਾਊਗੀ ਗਰੰਟੀ ਨਾਲ ਜੀ।
ਠੀਕ ਹੈ, ਆਓ ਆਪਣਾ ਕਿਹੜਾ ਕੋਈ ਵਪਾਰ ਲੈਣ ਦਾ ਕਾਰੋਬਾਰ ਆ ਤੇ ਘਰੇ ਤੇ ਪਸ਼ੂ ਆਪਣੇ ਘਰੇਲੂ।
ਹਾਂਜੀ ਹਾਂਜੀ, ਆਪਣਾ ਘਰੇਲੂ ਪਸ਼ੂ ਹੈ ਜੀ। ਹਾਂਜੀ
ਤੇ ਤੋਰਾ ਤਾਰਾ ਕਰਾਈਏ ਫਿਰ ਚੈੱਕ ਆਪਾਂ।
ਹਾਂਜੀ ਹਾਂਜੀ।
ਲਓ ਜੀ, ਤੋਰਾ ਤਾਰਾ ਕਰਵਾ ਦਈਏ ਤੁਹਾਨੂੰ ਸੱਜਣੋ ਚੈੱਕ। ਤੇ ਤੀਜਾ ਸੂਆ ਜਿਹੜਾ ਕਹਿੰਦਾ ਸੋਹਣੀ ਯਾਰ ਕੀ ਥੋੜਾ ਲਿਸ ਪੁਣਾ ਰਹਿ ਗਿਆ, ਸਾਂਭੀ ਨਹੀਂ ਗਈ ਸਾਡੇ ਤੋਂ। ਦੁੱਧ ਤੇ ਬੜਾ ਆਂਦੇ ਕਿ ਅਸੀਂ ਵੀਹ ਕਿਲੋ ਚੋਂਦੇ ਰਹੇ। ਲਓ ਜੀ, ਲਿਓ। ਤੇ ਬਾਕੀ ਹਫਤਾ ਖੰਡ ਤੇ ਮੇਰੇ ਹਿਸਾਬ ਨਾਲ ਲੈ ਜੂ ਤੇ ਜ਼ਿਆਦਾ ਲੈ ਜੂ, ਅੱਠ ਦਿਨ ਪੂਰੇ ਲੈ ਜੂ।
ਹਾਂਜੀ ਹਾਂਜੀ, ਅੱਠ ਦਿਨ ਪੂਰੇ ਜੀ ਲੈ ਜੂਗੀ, ਅੱਠ ਦਿਨ। ਹਾਂਜੀ ਹਾਂਜੀ ਹਾਂਜੀ।
ਅੱਛਾ, ਅੱਠ ਦਿਨ ਪਏ ਆ ਬਾਕੀ। ਠੀਕ ਹੈ ਜੀ, ਲਓ ਜੀ, ਅੱਠ ਦਿਨ ਬਾਕੀ ਸੂਣ ਵਿੱਚ ਦੇ ਪਏ ਆ ਸੱਜਣੋ। ਬਾਕੀ ਤੋਰਾ ਪ੍ਰਿੰਟ ਚੰਗਾ ਸੋਹਣਾ ਤੇ ਕੋਈ ਵੀ ਆਪਣੀ ਨਰਖ ਪਰਖ ਜ਼ਰੂਰ ਕਰਿਓ। ਠੀਕ ਹੈ ਜੀ, ਕਰਕੇ ਤੇ ਫਿਰ ਲੈ ਕੇ ਜਾਇਓ। ਵੀਰ ਜੀ ਫਿਰ ਗੱਲ ਰਹਿ ਗਈ ਮੁੱਲ ਦੀ, ਕਿੰਨੇ ਦੀ ਦੇ ਦਈਏ ਆਪਾਂ?
ਮੁੱਲ ਵੀਰ ਜੀ ਕਰਦੇ ਨੂੰ ਕਰਨ ਨੂੰ ਤਾਂ ਆਪਾਂ ਚਾਲੀ ਹਜ਼ਾਰ ਰੁਪਈਆ ਕਰਦੇ ਆ, ਪਰ ਆਪਾਂ ਵਿੱਚੋਂ ਮਾਨ ਤਾਨ ਕਰਾਂਗੇ ਜੀ।
ਹਾਂਜੀ, ਪੈਂਤੀ ਦੀ ਦੇ ਦਈਏ, ਜ਼ਿਆਦਾ ਨਹੀਂ ਆਪਾਂ ਕਹਿਣਾ।
ਚਲੋ ਜੀ, ਹਾਂ ਨਾ ਫਿਰ ਪੈਂਤੀ ਆ ਜੀ।
ਹਾਂ, ਪੈਂਤੀ ਹਜ਼ਾਰ ਦੀ। ਲਓ ਜੀ ਸੱਜਣੋ, ਪੈਂਤੀ ਹਜ਼ਾਰ ਦੀ ਜਿਹੜੀ ਇਹ ਮਿਲ ਜੂਗੀ ਤੇ ਨਾਲ ਦੇਖ ਸਕਦੇ ਬਲੱਡ ਲਾਈਨ।
ਠੀਕ ਹੈ ਜੀ। ਸਾਊ ਸੀਲ ਪੂਰੀ ਹੈ ਜੀ।
ਲਓ ਜੀ, ਮਿਲਕਮੈਨ ਵੀ ਚੰਗੀ ਆ ਤੇ ਬਲੱਡ ਲਾਈਨ ਚੋਂ ਵੀ ਐਚ ਐਫ ਨਸਲ ਦੇ ਵਿੱਚ ਜਿਹੜੀ ਪੈਂਦੀ ਆ ਤੇ ਬਿਲਕੁਲ ਨਾੜਾਂ ਨੂੜਾਂ ਬਹਾਨੇ ਤੇ ਚਮਕਦੀਆਂ। ਬਾਕੀ ਕੋਈ ਗਾਂ ਸਾਂਭਲੇ ਤੇ ਵਾਧੇ ਬੰਦੇ ਵੀ ਹੈਗੇ ਆ, ਕਿਉਂਕਿ ਸਾਂਭੇ ਦੁੱਧ ਦੇਣਾ ਨੇ ਚੀਜ਼ ਨੇ, ਜੇ ਪਾਵਾਂਗੇ ਕੁਛ ਤੇ। ਤੇ ਸਾਰਿਆਂ ਵੀਰਾਂ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ।